ਤਨ ਤਨ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਪਾਸ਼ਾ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਦਿਆਲਾ ਜੀ ਦੀ ਯਾਦ ਨੂੰ ਪ੍ਰਮੁੱਖ ਰੱਖਦੇ ਹੋਏ 350 ਸਾਲ ਮਹਾਰਾਜ ਦਾ ਜੋ ਸ਼ਹਾਦਤ ਦਾ ਦਿਹਾੜਾ ਆ ਰਿਹਾ ਹੈ ਉਹਨੂੰ ਸਮਰਪਿਤ ਹੁੰਦੇ ਹੋਏ ਪੰਜਾਬ ਸਰਕਾਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜੋ ਯੋਗ ਅਗਵਾਈ ਦੇ ਅੰਦਰ ਚੱਲ ਰਹੀ ਹੈ ਰਾਜ ਪੱਤਰੀ ਸਮਾਗਮ ਹੈ ਜਿਹੜੇ ਉਹ ਕਰਵਾਉਣ ਜਾ ਰਹੀ ਹੈ ਔਰ ਉਸ ਦੇ ਚੱਲਦੇ ਹੋਏ ਪੰਜਾਬ ਦੇ ਜਿਹੜੇ 23 ਜ਼ਿਲ੍ਹੇ ਨੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਅਸੀਂ ਮੀਟਿੰਗਾਂ ਕਰ ਰਹੇ ਹਾਂ ਔਰ ਸਾਰੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਨਾਲ ਸਾਰੇ ਅਫਸਰਾਂ ਦੇ ਨਾਲ ਇਹ ਜਿਹੜਾ ਮੀਟਿੰਗਾਂ ਦਾ سلسلہ ਹੈ ਇਹ ਦੌਰ ਹੈ ਉਹ جاری ਹੈ ਔਰ ਇਸ ਗੱਲ ਦਾ ਬੜਾ ਖਾਸ ਧਿਆਨ ਰੱਖਿਆ ਜਾ ਰਿਹਾ ਹੈ ਕਿ ਜਿਹੜਾ ਅਸੀਂ ਇਸ ਰਾਜ ਪਦਰੀ ਸਮਾਗਮ ਮਨਾਉਣ ਜਾ ਰਹੇ ਹਾਂ ਇਹਦੇ ਵਿੱਚ ਮਰਿਆਦਾ ਦਾ ਵਿਸ਼ੇਸ਼ ਤੌਰ ਤੇ ਧਿਆਨ ਰੱਖਿਆ ਜਾਵੇ ਔਰ ਸਵਚੰਤਾਈ ਦਾ ਧਿਆਨ ਰੱਖਿਆ ਜਾਵੇ ਕੋਸ਼ਿਸ਼ ਕੀਤੀ ਜਾਵੇ ਕਿ ਅਸੀਂ ਵੱਧ ਤੋਂ ਵੱਧ ਵੱਧ ਤੋਂ ਵੱਧ ਆਪਣੇ ਵੱਲੋਂ ਜੋ ਸ਼ਰਧਾ ਸਾਡੇ ਮਹਾਰਾਜ ਦੇ ਪ੍ਰਤੀ ਭੇਂਟ ਕਰ ਸਕਦੇ ਹਾਂ ਅਸੀਂ ਉਹ ਕਰ ਸਕੀਏ ਉਸੇ ਦੇ ਚਲਦੇ ਅੱਜ ਡਿਸਟ੍ਰਿਕਟ ਬਠਿੰਡਾ ਵਿਖੇ ਅਸੀਂ ਉਰੇ ਪਹੁੰਚੇ ਹਾਂ ਮੇਰੇ ਨਾਲ ਅੱਜ ਇਸ ਮੀਟਿੰਗ ਦੇ ਵਿੱਚ ਮੌਜੂਦ ਨੇ ਸਾਡੇ ਟੂਰਿਜ਼ਮ ਐਂਡ ਕਲਚਰ ਦੇ ਐਡਵਾਈਜ਼ਰ ਦੀਪਕ ਬਾਲੀ ਜੀ ਸਾਡੇ ਐਮਐਲਏ ਸਾਹਿਬ ਜੋ ਜਗਰੂਪ ਸਿੰਘ ਜੀ ਗਿੱਲ ਸਾਹਿਬ ਐਮਐਲਏ ਸਾਹਿਬ ਸੁਖਵੀਰ ਸਿੰਘ ਜੀ ਮੈਸਰ ਖਾਨਾ ਸਾਹਿਬ ਸਾਡੇ ਟੂਰਿਜ਼ਮ ਐਂਡ ਕਲਚਰ ਡਿਪਾਰਟਮੈਂਟ ਦੇ ਡਾਇਰੈਕਟਰ ਸਾਹਿਬ ਸੰਜੀਵ ਤਿਵਾੜੀ ਜੀ ਡੀਸੀ ਬਠਿੰਡਾ ਸਾਹਿਬ ਨੇ ਜਿਹੜੇ ਉਹ ਰਜੇਸ਼ ਧਮਾਨ ਜੀ ਐਸਐਸਪੀ ਬਠਿੰਡਾ ਅਮਨੀਤ ਕੌਂਡਲ ਜੀ ਸਾਡੇ ਟੂਰਿਜ਼ਮ ਐਂਡ ਕਲਚਰ ਡਿਪਾਰਟਮੈਂਟ ਦੇ ਜੁਆਇੰਟ ਟਰੈਕਟਰ ਦਮਪ੍ਰੀਤ ਵਾਲੀ ਆ ਜੀ ਸਾਡੇ ਪਾਰਟੀ ਦੇ ਸਪੋਕਸਮੈਨ ਤੇ ਚੇਅਰਮੈਨ ਸਾਡੇ ਨੀਲ ਗਰਗ ਜੀ ਉਰੋ ਦੇ ਮੇਅਰ ਸਾਹਿਬ ਪਦਮਦੀਪ ਮਹਿਤਾ ਜੀ ਏਡੀਸੀ ਪੂਨਮ ਜੀ ਏਡੀਸੀ ਕੰਚਨ ਜੀ ਸਾਰੇ ਜਿੰਨੇ ਵੀ ਅੱਜ ਉਰੇ ਸਾਡੇ ਸਤਕਾਰਯੋਗ ਸਾਥੀ ਪਹੁੰਚੇ ਨੇ ਮੈਂ ਸਾਰਿਆਂ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਵੀ ਕਰਦਾ ਅਸੀਂ ਚਾਰ ਯਾਤਰਾਵਾਂ ਜਿਹੜੀਆਂ ਨਗਰ ਕੀਰਤਨ ਦੇ ਰੂਪ ਵਿੱਚ ਮਹਾਰਾਜ ਨੂੰ ਸਮਰਪਿਤ ਹੋ ਜਾਂਦੇ ਹੋਏ ਇਹ ਕੱਡੀਆਂ ਜਾਣਗੀਆਂ ਇਸ ਚਾਰ ਯਾਤਰਾਵਾਂ ਚੋਂ ਜਿਹੜੀ ਪਹਿਲੀ ਯਾਤਰਾ ਹੈ ਉਹ ਸ਼੍ਰੀਨਗਰ ਤੋਂ ਚੱਲਣੀ ਹੈ ਸ਼੍ਰੀਨਗਰ ਦੇ ਵਿਖੇ ਉੱਥੇ ਅਰਦਾਸ ਕਰਕੇ ਛੱਟੀ ਪਾਸ਼ਾਹੀ ਦਾ ਜੋ ਗੁਰੂ ਘਰ ਹੈ ਸ਼੍ਰੀਨਗਰ ਪਿੱਛੇ ਉੱਥੇ ਅਰਦਾਸ ਕਰਕੇ ਉੱਥੋਂ ਚੱਲਣੀ ਹੈ ਯਾਤਰਾ ਤੇ ਉਸ ਤੋਂ ਬਾਅਦ ਜੋ 19 ਤਰੀਕ ਨੂੰ ਇਹ ਯਾਤਰਾਵਾਂ ਸਟਾਰਟ ਹੋ ਕੇ ਸ਼ੁਰੂ ਹੋ ਕੇ 22 ਤਰੀਕ ਦੀ ਸ਼ਾਮ ਤੱਕ ਅ ਤਖਤ ਸ੍ਰੀ ਅਨੰਦਪੁਰ ਸਾਹਿਬ ਜਿਹੜਾ ਹੈ ਕੇਸਗੜ ਸਾਹਿਬ ਕਿਖੇ ਉੱਥੇ ਪਹੁੰਚਣੀਆਂ ਨੇ ਉਸ ਦੇ ਚਲਦੇ ਸਾਡੀ ਦੂਜੀ ਯਾਤਰਾ ਜਿਹੜੀ ਉਹ ਮਾਝਾ ਤੇ ਦੁਆਬੇ ਦੇ ਵਿੱਚੋਂ ਚੱਲਣੀ ਹੈ ਜਿਹੜੀ ਸਾਡੀ ਤੀਜੀ ਯਾਤਰਾ ਉਹ ਮਾਲਵਾ ਵਨ ਰੂਟ ਹੈ ਤੇ ਜਿਹੜੀ ਚੌਥੀ ਯਾਤਰਾ ਉਹ ਮਾਲਵਾ ਟੂ ਰੂਟ ਹੈ ਜਿਹੜੀ ਮਾਲਵਾ ਟੂ ਰੂਟ ਹੈ ਉਹ ਸਾਡੀ ਤਲਵੰਡੀ ਸਾਬੋ ਤੋਂ ਤੱਕ ਸ੍ਰੀ ਧਮਧਮਾ ਸਾਹਿਬ ਤੋਂ ਚੱਲਣੀ ਹੈ ਜੀਦੇ ਸਬੰਧ ਦੇ ਵਿੱਚ ਅੱਜ ਅਸੀਂ ਬਠਿੰਡੇ ਵਿਖੇ ਉਰੇ ਅੱਜ ਅਸੀਂ ਉਰੇ ਮੀਟਿੰਗ ਕਰਨ ਵਿਖੇ ਪਹੁੰਚੇ ਆਂ ਇਹ ਯਾਤਰਾ ਤਖਸ਼ੀ ਦਰਮਦਮਾ ਸਾਹਿਬ ਤਲਵੰਡੀ ਸਾਹਿਬੋਂ ਤੋਂ ਚੱਲਦੀ ਹੋਈ ਬਠਿੰਡਾ ਬਠਿੰਡੇ ਤੋਂ ਬਰਨਾਲਾ ਬਰਨਾਲੇ ਤੋਂ ਸੰਗਰੂਰ ਸੰਗਰੂਰ ਤੋਂ ਪਟਿਆਲਾ ਪਟਿਆਲੇ ਤੋਂ ਰਾਜਪੁਰਾ ਰਾਜਪੁਰੇ ਤੋਂ ਬਨੂੜ ਬਨੂੜ ਤੋਂ ਐਸਐਸ ਨਗਰ ਮੁਹਾਲੀ ਮੁਹਾਲੀ ਤੋਂ ਕਰਾਲੀ ਕਰਾਲੀ ਤੋਂ ਰੂਪਨਗਰ ਰੂਪਨਗਰ ਤੋਂ ਸ਼੍ਰੀ ਆਨੰਦਪੁਰ ਸਾਹਿਬ ਵਿਖੇ ਜਾਣੀ ਹੈ ਇਹ ਜਿਹੜੀ ਯਾਤਰਾ ਹੈ ਸਾਡੀ ਇਹ 20 ਤਰੀਕ ਨੂੰ ਇਹ ਯਾਤਰਾ ਜਾਨੀ ਕਿ ਸ਼ੁਰੂਆਤ ਹੋਣੀ ਹੈ ਔਰ 20 ਦਾ ਸਾਰਾ ਦਿਨ 21 ਦਾ ਸਾਰਾ ਦਿਨ ਤੇ 22 ਤਰੀਕ ਦੀ ਸ਼ਾਮ ਨੂੰ ਇਹ ਯਾਤਰਾ ਜਿਹੜੀ ਸਾਡੀ ਇਹ ਜਾ ਕੇ ਅਨੰਦਪੁਰ ਸਾਹਿਬ ਵਿਖੇ ਸੰਪੰਨ ਹੋਊਗੀ ਤੇ ਇਹ ਇਹ ਯਾਤਰਾਵਾਂ ਦੇ ਵਿੱਚ ਸਾਡੇ ਨਗਰ ਕੀਰਤਨ ਦੇ ਵਿੱਚ ਹਰ ਤਰ੍ਹਾਂ ਦੀ ਸੰਗਤ ਨੂੰ ਅਸੀਂ ਆਪਣੇ ਵੱਲੋਂ ਫੈਸਿਲਿਟੀ ਦੇ ਸਕੀਏ ਉੱਥੇ ਸਫਾਈ ਦੇ ਪ੍ਰਬੰਧ ਲੰਗਰਾਂ ਦੇ ਪ੍ਰਬੰਧ ਪੀਣ ਵਾਲੇ ਪਾਣੀ ਦੇ ਪ੍ਰਬੰਧ ਸੇਫਟੀ ਦੇ ਸਾਰੇ ਪ੍ਰਬੰਧ ਉਹ ਉੱਥੇ ਟ੍ਰੈਫਿਕ ਦੀ ਕੋਈ ਦਿੱਕਤ ਨਾ ਆਵੇ ਟ੍ਰੈਫਿਕ ਦੇ ਸਾਰੇ ਰੂਟਸ ਨੂੰ ਅਸੀਂ ਸਾਰੇ ਨੂੰ ਮੈਨੇਜ ਕਰਨਾ ਉਸ ਸਾਰੀਆਂ ਚੀਜ਼ਾਂ ਨੂੰ ਮੱਦਦ ਰੱਖਦੇ ਹੋਏ ਇਸ ਯਾਤਰਾਵਾਂ ਦੇ ਵਿੱਚ ਸਾਡੇ ਬਜ਼ੁਰਗ ਵੀ ਨਾਲ ਹੋਣਗੇ ਮਾਤਾਵਾਂ ਸਾਡੇ ਬਜ਼ੁਰਗ ਨਾਲ ਹੋਣਗੇ ਬੱਚੇ ਵੀ ਨਾਲ ਹੋਣਗੇ ਸੋ ਉਹਨਾਂ ਨੂੰ ਕਿਸੇ ਕਿਸਮ ਦੀ ਮੈਡੀਕਲ ਏਡ ਦੀ ਜ਼ਰੂਰਤ ਪਵੇ ਤਾਂ ਨਾਲ-ਨਾਲ ਮੈਡੀਕਲ ਦੀ ਸਾਡੀ ਟੀਮਾਂ ਨਾਲ ਚੱਲਣਗੀਆਂ ਅਸੀਂ ਜਿੰਨੇ ਸਾਡੇ ਧਾਰਮਿਕ ਸਾਡੇ ਵੱਡੀਆਂ ਸਾਡੇ ਸੰਤ ਮਹਾਪੁਰਖ ਹੈਗੇ ਨੇ ਅਲੱਗ-ਅਲੱਗ ਸੰਪਰਦਾਵਾਂ ਦੇ ਅਸੀਂ ਉਹਨਾਂ ਨੂੰ ਵੀ ਬੇਨਤੀ ਕਰ ਰਹੇ ਹਾਂ ਪਿੱਛੇ ਨੂੰ ਮੁੱਖ ਮੰਤਰੀ ਸਾਹਿਬ ਦੀ ਰਹਾਇਸ਼ ਵਿਖੇ ਵੱਡੀ ਮੀਟਿੰਗ ਹੋਈ ਸੀ ਜਿਹਦੇ ਚ ਸਾਡੇ ਪੰਜਾਬ ਦੇ ਜਿਹੜੀਆਂ ਸਭ ਤੋਂ ਵੱਡੀਆਂ ਹਸਤੀਆਂ ਸੰਤ ਮਹਾਪੁਰਖ ਉਹਨਾਂ ਨੇ ਸ਼ਿਰਕਤ ਕੀਤੀ ਸੀ ਨਾਲ ਤਾਂ ਮੁੱਖ ਮੰਤਰੀ ਸਾਹਿਬ ਨੂੰ ਆਸ਼ੀਰਵਾਦ ਦੇ ਕੇ ਗਏ ਸੀ ਨਾਲ ਉਤਣ ਸਾਰੇ ਦਾ ਸਾਰਾ ਇਹ A to Z ਜੋ ਆਪਾਂ ਇਹ ਪਲਾਨ ਕੀਤਾ ਸੀ ਉਹ ਡਿਸਕਸ ਹੋਇਆ ਸੀਗਾ ਤਾਂ ਜਨਨ ਕਿ ਹਰ ਚੀਜ਼ ਨੂੰ ਇਨਸ਼ੋਰ ਕੀਤਾ ਜਾ ਰਿਹਾ ਔਰ ਮੁੱਖ ਮੰਤਰੀ ਸਾਹਿਬ ਸਰਦਾਰ ਭਗਵਾਨ ਸਿੰਘ ਮਾਨ ਸਾਹਿਬ ਉਹ ਖੁਦ ਇੱਕ ਇੱਕ ਮਿੰਟ ਵਾਈਜ਼ ਮਿੰਟ ਇਸ ਸਾਰੇ ਪ੍ਰੋਗਰਾਮ ਨੂੰ ਆਪ ਮੋਨੀਟਰ ਕਰ ਰਹੇ ਹਨ ਔਰ ਅਸੀਂ ਇਹ ਜਿਹੜਾ ਸਮਾਗਮ ਹੈ ਬੜੇ ਖੁੱਲੇ ਹੱਥਾਂ ਇਹ ਗਲਾਵੇ ਦੇ ਨਾਲ ਸਾਰਿਆਂ ਨੂੰ ਨਾਲ ਲੈ ਕੇ ਸਾਰੀਆਂ ਧਾਰਮਿਕ ਹਸਤੀਆਂ ਨੂੰ ਨਾਲ ਲੈ ਕੇ ਸਾਰੇ ਜਿੰਨੇ ਸਾਡੇ ਸੰਤ ਮਹਾਂਪੁਰਖ ਨੇ ਉਹਨਾਂ ਨੂੰ ਨਾਲ ਲੈ ਕੇ ਸਾਰੀ ਸੰਗਤ ਨੂੰ ਨਾਲ ਲੈ ਕੇ ਅਸੀਂ ਵੱਡੇ ਪੱਧਰ ਤੇ ਇਹ ਮਨਾਉਣੇ ਨੇ ਕਿਉਂਕਿ ਗੁਰੂ ਤੇਗ ਬਹਾਦਰ ਪਾਸ਼ਾ ਦੀ ਮਹਾਰਾਜ ਦੀ ਕੁਰਬਾਨੀ ਦੀ ਬਦੌਲਤੀ ਹੈ ਕਿ ਅੱਜ ਅਸੀਂ ਇਸ ਆਜ਼ਾਦ ਜਿਹੜੀ ਫਿਜ਼ਾ ਦੇ ਵਿੱਚ ਸਾਹ ਲੈ ਰਹੇ ਸੋ ਇਹ ਬਹੁਤ ਵੱਡੇ ਸਮਾਗਮ ਨੇ ਔਰ ਇਹਨਾਂ ਸਮਾਗਮਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਦੇ ਆਦੇਸ਼ਾਂ ਦੇ ਮੁਤਾਬਕ ਜਿੰਨੇ ਸਾਡੇ ਬਾਕੀ ਸੂਬੇ ਨੇ ਭਾਰਤ ਦੇ 28 ਸੂਬੇ ਨੇ ਅਸੀਂ 28 ਸੂਬਿਆਂ ਦੇ ਵਿੱਚ ਜਾ ਕੇ ਸਾਰੇ ਜਿੰਨੇ ਸਾਡੇ ਮੁੱਖ ਮੰਤਰੀ ਸਾਹਿਬਾਨ ਹੋਰ ਹੋਣਗੇ ਅਸੀਂ ਉਹਨਾਂ ਨੂੰ ਵੀ ਜਾ ਕੇ ਸੱਦਾ ਪੱਤਰ ਦੇ ਕੇ ਆਵਾਂਗੇ ਔਰ ਰਿਸਪੈਕਟਫੁਲੀ ਤਾਂ ਜੋ ਅਸੀਂ ਇਹ ਸਾਰਿਆਂ ਨੂੰ ਅਸੀਂ ਗੁਰਤੇਗ ਬਾਦਲ ਪਾਸ਼ਾ ਜੀ ਦੇ ਇਹਨਾਂ ਸਮਾਗਮਾਂ ਦੇ ਵਿੱਚ ਸੱਦ ਸਕੀਏ ਔਰ 23 23 ਤਰੀਕ 24 ਤਰੀਕ ਤੇ 25 ਤਰੀਕ ਇਹ ਤਿੰਨ ਦਿਨ ਦੇ ਜਿਹੜੇ ਵੱਡੇ ਸਮਾਗਮ ਨੇ ਸ੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਹੋਣੇ ਨੇ ਔਰ ਬਹੁਤ ਵੱਡੇ ਲੈਵਲ ਦੇ ਫੰਕਸ਼ਨ ਹੋਣੇ ਨੇ ਜਿਹਦੇ ਵਿੱਚ ਮੈਂ ਚਾਹੂੰਗਾ ਕਿ ਆਪਣੇ ਬੱਚਿਆਂ ਨੂੰ ਲੈ ਕੇ ਆਪਣੇ ਪਰਿਵਾਰ ਨੂੰ ਲੈ ਕੇ ਸਾਰਿਆਂ ਨੂੰ ਸ਼ਿਰਕਤ ਕਰਨੀ ਚਾਹੀਦੀ ਹੈ ਆਉਣਾ ਚਾਹੀਦਾ ਔਰ ਇਹ ਇੱਕ ਤਰੀਕ ਤੋਂ ਲੈ ਕੇ ਆਉਣ ਵਾਲੇ ਮਹੀਨੇ ਦੀ 1 ਤਰੀਕ ਤੋਂ ਲੈ ਕੇ 15 ਤਰੀਕ ਤੱਕ ਹਰ ਜ਼ਿਲ੍ਹੇ ਦੇ ਵਿੱਚ ਇੱਕ ਦਿਨ ਕਿਸੇ ਇੱਕ ਦਿਨ ਸਾਊਂਡ ਐਂਡ ਲਾਈਟ ਸ਼ੋ ਹੋਊਗਾ ਗੁਰਤੇਗ ਬਾਦਰ ਪਾਤਸ਼ਾਹੀ ਦੀ ਜੀਵਨੀ ਦੇ ਉੱਤੇ ਭਾਈ ਮਤੀਦਾਸ ਜੀ ਦੀ ਭਾਈ ਸਤੀਦਾਸ ਜੀ ਦੀ ਭਾਈ ਦਿਆਲਾ ਜੀ ਦੀ ਜੀਵਨੀ ਦੇ ਉੱਤੇ ਸਾਊਂਡ ਐਂਡ ਲਾਈਟ ਸ਼ੋ ਹੋਊਗਾ ਉਹ ਜਿਹੜੇ ਉਹ ਦਿਨ ਹੋਣਗੇ ਉਹ ਦਿਨ ਡਿਸਾਈਡ ਕਰਕੇ ਉਹ ਸਾਰੇ ਉਸ ਜ਼ਿਲ੍ਹੇ ਦੇ ਮੁਤਾਬਕ ਦੱਸ ਦਿੱਤੇ ਜਾਣਗੇ ਤਾਂ ਆਪਣੇ ਬੱਚਿਆਂ ਨੂੰ ਲੈ ਕੇ ਆਪਣੀ ਫੈਮਿਲੀ ਨੂੰ ਲੈ ਕੇ ਆਪਣੇ ਪਰਿਵਾਰਾਂ ਨੂੰ ਲੈ ਕੇ ਉਹ ਸ਼ੋਅ ਵੀ ਜਿਹੜੇ ਸਾਊਂਡ ਐਂਡ ਲਾਈਟ ਸ਼ੋਅ ਹੋਣਗੇ ਉਹਦੇ 'ਚ ਜ਼ਰੂਰ ਦੇਖਣ ਆਇਓ ਸੋ ਬਹੁਤ ਬਹੁਤ ਧੰਨਵਾਦ ਮੈਂ মিডিਆ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹਾਂ ਤੁਸੀਂ ਅੱਜ ਕਵਰੇਜ ਕਰਨ ਲਈ ਵੱਡੀ ਗਿਣਤੀ ਦੇ ਵਿਖੇ ਉਰੇ ਬਠਿੰਡਾ ਵਿਖੇ ਪਹੁੰਚੇ ਹੋ ਹੁਣ ਮੈਂ ਬੇਨਤੀ ਕਰਦਾ ਸਾਡੇ ਟੂਰਿਜ਼ਮ ਐਂਡ ਕਲਚਰ ਦੇ ਐਡਵਾਈਜ਼ਰ ਦੀਪਕ ਬਾਦਲੀ ਜੀ ਨੂੰ ਕਿ ਇਹਨਾਂ ਪ੍ਰੋਗਰਾਮਾਂ ਦੇ ਬਾਰੇ ਵਿੱਚ ਸਾਰੀ ਜਾਣਕਾਰੀ ਉਹ ਵੀ ਵਿਸਤਾਰਪੂਰਵਕ ਦੱਸ ਦੀਪਕ ਬਾਦਲੀ ਧੰਨਵਾਦ ਮੰਤਰੀ ਸਾਹਿਬ ਮੈਂ ਇਹ ਤੋਂ ਪਹਿਲਾਂ ਸਾਡੇ ਬਹੁਤ ਸਤਿਕਾਰਯੋਗ ਮਿਨਿਸਟਰ ਆਫ ਰੂਰਲ ਡਿਵੈਲਪਮੈਂਟ ਕਲਚਰ ਐਂਡ ਟੂਰਿਜ਼ਮ ਦੇ ਤਰਫੀ ਸੋ ਸਾਹਿਬ ਨੇ ਦਸਾਕੇ ਗੁਰਦੇਵਾ ਦਸਾਦਾ ਸਬਤਨ ਸੋਸਾਲਾ ਜਿਹੜਾ ਭਾਈ ਮਤੀਦਾਸ ਭਾਈ ਸਤੀਦਾਸ ਭਾਈ ਤੇ ਅਗਦੀ ਦਾ ਆ ਰਿਹਾ ਉਹ ਸਵੱਦ ਵਿੱਚ ਪੰਜਾਬ ਸਰਕਾਰ ਕਿ ਨਿਸ਼ਰਦਾ ਨਾਲ ਸਤਕਾਰ ਨਾਲ ਅਸ ਸਹਿੱਦਤਾ ਨਾਲ ਉਹਨੂੰ ਮਨਾ ਰਹੀ ਆ ਜਿਵੇਂ ਦੱਸਿਆ ਮੰਤਰੀ ਸਾਹਿਬ ਨੇ ਕਿ ਇਸ ਸਮਾਗਮ ਜਿਹੜੇ ਆ 1 ਮਹੀਨਾ ਚੱਲਣਗੇ ਤੇ ਜਿਹੜਾ ਪਹਿਲਾ ਸਮਾਗਮ ਆ ਉਹ ਨਵੇਂ ਜਲੰਧਰ ਹੋਏਗਾ ਜਿੱਥੇ ਗੁਰੂ ਸਾਹਿਬ ਦੀ ਸ਼ਹਾਦਤ ਹੋਈ ਸੀ ਉਹ 21 ਅਕਤੂਬਰ ਨੂੰ ਆ ਜੀ ਸਭ ਤੋਂ ਪਹਿਲਾਂ ਜਾ ਕੇ ਰਮਤਾ ਦਾਸ ਹੋਏਗੀ ਉਸ ਤੋਂ ਬਾਅਦ ਕੀਰਤਨ ਦਰਬਾਰ ਹੋਏਗਾ ਫਿਰ ਇਹ ਵੀ ਮੰਤਸਰਨ ਦਸਿਆ ਸ਼ੀਰ ਨਗਰ ਤੋਂ ਔਰ ਵਕ ਵਕਤਾਵਾ ਤੋਂ ਨਗਰ ਕੀਰਤਨ ਜਿਹੜੇ ਰਬ ਹੋਣਗੇ ਔਰ ਕੀ ਗੱਲ ਇਹ ਹੈ ਕਿ ਇਹ ਨਗਰ ਕੀਰਤਨ ਬਹੁਤ ਮर्यादा ਨਾਲ ਚੱਲਣਾ ਸਾਧ ਦਾ ਮਹਾਂਕੋਸ਼ਣ ਦੀ ਰਹਿਨਮਾਈ ਚੱਲਣਾ ਇਸ ਕਰਕੇ ਜਿਹੜੇ ਪਹਿਲਾ ਨਗਰ ਕੀਰਤਨ ਸ਼ੀਰ ਨਗਰ ਵਾਲਾ ਉਹ ਵੀ ਕਿਉਂਕਿ ਅਸੀਂ ਪਾਰਟੀ ਦੇ ਸਰਕਾਰ ਦੇ ਜਿੰਨੇ ਵੀ ਉੱਧਧਾਰ ਨੇ ਜਿੰਨੇ ਵੀ ਪ੍ਰਸ਼ਾਸਨ ਦੇ ਅਧਿਕਾਰੀ ਨੇ ਸਾਰੇ ਜਿਵੇਂ ਮੰਤਰੀ ਸਾਹਿਬ ਨੂੰ ਦੱਸਿਆ ਕਿ ਸੇਵਾਦਾਰ ਬਣ ਕੇ ਸੇਵਾ ਕਰਾਂਗੇ ਅਸੀਂ ਸੜਕਾਂ ਸਾਫ਼ ਕਰਾਂਗੇ ਅਸੀਂ ਫੁੱਲ ਸੁੱਟਾਂਗੇ ਅਸੀਂ ਪਾਣੀ ਪਲਾਵਾਂਗੇ ਅਸੀਂ ਲੰਗਰ ਛਕਾਵਾਂਗੇ ਅਸੀਂ ਕਿਸੇ ਵੀ ਤਰ੍ਹਾਂ ਦੀ ਸ਼ਰਤ ਦੀ ਹੋੜ ਚਾਕੇ ਕਿਸੇ ਵੀ ਤਰ੍ਹਾਂ ਦਾ ਐਸਾ ਕੰਮ ਨਹੀਂ ਕਰਾਂਗੇ ਜਿਹਦੇ ਨਾਲ ਮਰਿਆਦਾ ਭੰਗ ਹੋਵੇ ਤੇ ਇਸ ਕਰਕੇ ਸਤ ਮਾਪੁਰਸ਼ ਨੂੰ ਬੇਨਤੀ ਕੀਤੀ ਗਈ ਸੀ ਕਿ ਇਹ ਨਗਰ ਕੀਰਤਨ ਤੁਸੀਂ ਆਪ ਲੈ ਕੇ ਆਓ ਜਿਵੇਂ ਜਿਹੜਾ ਸ਼ਿਨਗਰਵਾਲਾ ਨਗਰ ਕੀਰਤਨ ਹੈ ਉਹ ਸਤਿ ਮਹਾਂਪੁਰਖ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲੇ ਉਹੀ ਤਾਬੇ 'ਤੇ ਬੈਠਣਗੇ ਉਹੀ ਗੁਰਗੰਸਾਹਿਬ ਦੇ ਬਾਖ ਕਰਨਗੇ ਉਹੀ ਸੰਗਤ ਨੂੰ ਅਸ਼ੀਰਵਾਦ ਦੇਣਗੇ ਬਾਕੀ ਸਾਰੇ ਬੰਦੇ ਆਪਾਂ ਸੇਵਾ ਚੋਂਵਾਂਗੇ ਤੇ ਇਸੇ ਤਰ੍ਹਾਂ ਹੀ ਜਿਹੜਾ ਗੁਰਦਾਸਪੁਰ ਤੋਂ ਸ਼ੁਰੂ ਹੋਣਾ ਜੀ ਮਾਝਾ ਦੋਆਬਾ ਨਾਲੇ ਕੀਤ ਉਹ ਸਤਿ ਮਹਾਂਪੁਰਖ ਕிருஷ்ਨੂ ਸਿੰਘ ਜੀ ਭੂਰੀ ਵਾਲੇ ਉਹਨਾਂ ਦੀ ਸਰਪ੍ਰਸਤੀ ਜੋ ਹੋਏਗਾ ਉਹ ਆਪ ਰੁਗਾ ਸਰ ਨੂੰ ਲੈ ਕੇ ਆਉਣਗੇ ਔਰ ਇਸ ਤਰ੍ਹਾਂ ਬਾਕੀ ਰਸਮ ਕੀਤੇ ਨੂੰ ਅਸੀਂ ਚਲ ਦੇਸੀਡ ਕਰਕੇ ਆਪ ਜੀ ਨੂੰ ਦੱਸਾਂਗੇ ਤੇ ਮੇਰੀ ਇੱਕ ਜਿਹੜੀ ਸਭ ਤੋਂ ਜ਼ਰੂਰੀ ਬੇਨਤੀ ਇੱਕ ਇਨਫਰਮੇਸ਼ਨ ਹੋ ਰਿਹਾ ਕਿ ਇਹਦੇ ਲਈ ਖਾਸ ਤੌਰ ਤੇ ਅਰੰਪ ਸਰ ਸਾਹਿਬ ਜੇ ਪਹਿਲੀ ਵਾਰੀ ਟੈਂਟ ਸਿਟੀ ਲੱਗ ਰਿਹਾ ਜਿਹਨੇ ਚ ਲਗਭਗ 10 11000 ਲੋਕਾਂ ਦੇ ਰਹਿਣ ਦਾ ਪ੍ਰਬੰਧ ਕੀਤਾ ਗਿਆ ਜਿਹਦੇ ਟੈਂਡਰਸ ਫਲੋਟ ਹੋ ਗਏ ਅੱਜ ਇਹਦਾ ਕੋਆਰਡੀਨੇਸ਼ਨ ਇਸ਼ੂ ਹੋ ਜਾਏਗਾ ਔਰ ਬਹੁਤ ਅਲੱਗ ਕਿਸਮ ਦਾ ਵਧੀਆ ਪ੍ਰਬੰਧ ਜਿਹੜੀ ਗੌਰਮੈਂਟਰੀਜ਼ ਹੋਣਗੀਆਂ ਇੱਕ ਡਾਰਮੈਂਟਰੀ ਵਿੱਚ 16 ਬੰਦੇ ਰਹਿ ਸਕਦੇ ਆ ਜਿੰਨਾ ਕਿਸੇ ਨੇ ਕੋਈ ਗਰੁੱਪ ਪਾਣਾ ਉਸ ਤੋਂ ਇਲਾਵਾ ਜਿਹੜੇ ਇਹਦਾ ਬਾਕੀ ਕਿ ਫੈਮਿਲੀ ਰੂਮ ਆ ਉਹ ਚਾਰ ਲੋਗਾ ਲਈ ਆ ਔਰ ਇੱਕ ਇੱਕ ਫਿਰ ਰੂਮ ਜਿਹੜਾ ਦੋ ਦੋ ਬੰਦੇ ਲਈ ਆ ਸੋ ਇਸ ਤਰ੍ਹਾਂ ਇਹਦੇ ਅਲੱਗ-ਅਲੱਗ ਇਹਨਾਂ ਦਾ ਨਾਮ ਜਿਹੜਾ ਰੱਖਿਆ ਗਿਆ ਗੁਰਮਤੇਜ ਭਾਦਨ ਬਾਸ਼ਾ ਦੀ ਯਾਦ ਉਸਮਰਤ ਉਪਨ ਸਿਟੀ ਦਾ ਚੱਕ ਨਾਮ ਕੀ ਭਾਈ ਮਗੀਦਾ ਜੀ ਭਾਈ ਸਤੀਦਾ ਜੀ ਭਾਈ ਜਨਨਾ ਜੀ ਇਸ ਤਰ੍ਹਾਂ ਕੁੱਲ ਬੜਾ ਕੇ ਚੱਕਰਾਂ ਕੀ ਜਿਹੜੇ ਅਲੱਗ ਤਿੰਨ ਹੋਣਗੇ ਉਹਨਾਂ ਦਾ ਨਾਮ ਜਿਹੜਾ ਹੈ ਫਿਰ ਭਾਈ ਮਤੀ ਦਾਸੀ ਭਾਈ ਸਰਦੀ ਦਾਸੀ ਤੇ ਭਾਈ ਧੰਨਾਂ ਉਹਨਾਂ ਦੀ ਯਾਦ ਉਹ ਸੰਬਤ ਤੇ ਸਭ ਕੁਝ ਉਹਨਾਂ ਦੇ ਚਰਨਾ ਜੀ ਆ ਤੇ ਬਾਕੀ ਜਿਹੜੀ ਬੇਰੀ ਬੇਨਤੀ ਆ ਕਿ ਸਾਰੇ ਬਹੁਤ ਪੰਜਾਬ ਸਰਕਾਰ ਬਹੁਤ ਸ਼ਦਾ ਨਾਲ ਅਸ਼ੀਰਵਾਦ ਸਮਝ ਕੇ ਲੱਗੀ ਹੋਈ ਆ ਤੁਸੀਂ ਸਾਰੇ ਦੇ ਸਾਥ ਦੇਣਾ ਮਰਿਆਦਾ ਦਾ ਸਾਰੇ ਦਿਨ ਸੰਗਤ ਵੀ ਆਵੇ ਸਾਡੇ ਸਾਡੇ ਸਾਕੀਂ ਬਰੀਆਦਾ ਬਹੁਤ ਜ਼ਰੂਰੀ ਆ ਕੁਛ ਵੀ ਜਿਹੜਾ ਅਸੀਂ ਇਹਦੇ ਲਈ ਰਿਲੀਜੀਅਸ ਪੈਨਲ ਬਣਾਇਆ ਤਾਂ ਕਿ ਅਸੀਂ ਕੋਈ ਵੀ ਵਿਅਕਤੀ ਆਪਣੇ ਆਪ ਚ ਕੰਪਲੀਟ ਨਹੀਂ ਹੁੰਦਾ ਤੇ ਸਰਕੇ ਸਿੰਘ ਮંત્રી ਸਾਹਿਬ ਨੇ ਸਲਾਹ ਕਰਕੇ ਕਿ ਸਾਡੇ ਉੱਪਰ ਵੀ ਕੋਈ ਚੈੱਕ ਹੋਵੇ ਅਸੀਂ ਕਿਤੇ ਗਲਤੀ ਕਰੀਏ ਸਾਡੀ ਗਲਤੀ ਨੂੰ ਕੋਈ ਫਟਣ ਵਾਲਾ ਕੋਈ ਲੱਪਣ ਵਾਲਾ ਕੋਈ ਸੰਟੋਕਰ ਵਾਲਾ ਰੋਕਣ ਵਾਲਾ ਤੇ ਸਰਕੇ ਫਿਰ ਅਸੀਂ 9 ਬੰਦਿਆਂ ਦਾ ਇੱਕ ਰਿਲੀਜੀਅਸ ਪੈਨਲ ਬਣਾਇਆ ਜਿਹੜਾ ਸੁਪਰੀਮ ਅਥਾਰਟੀ ਹੋਇਆ ਉਹਦੇ ਵਿੱਚ ਜਿਹੜੇ ਸੰਤ ਮਹਾਂਪੁਰਸ਼ ਨੇ ਉਹਦੇ ਵਿੱਚ ਸੰਤ ਬਾਬਾ ਸੇਵਾ ਸਿੰਘ ਜੀ ਰਾਮੂ ਖੇਰੇ ਵਾਲੇ ਸਤ ਬਰਮਿੰਦਰ ਸਿੰਘ ਜੀ ਚਾਲ ਸਾਹਿਬ ਬਾਬਾ ਬੁੱਢਾ ਦਾਲੂਖੀ ਬਾਬਾ ਬਰਮਿੰਦਰ ਸਿੰਘ ਜੀ ਔਰ ਜਿਹੜੇ ਸਤਨਾਮ ਸਿੰਘ ਨੰਦਗੜ ਜਿਨ੍ਹਾਂ ਦੇ ਕੋਲ ਸੰਕਾ ਦੀ ਕਾਰ ਸੇਵਾ ਹੈ ਨੰਕਸਰ ਸਾਹਿਬ ਲਾ ਕੇ ਬਾਬਾ ਹਕਤਾ ਸਿੰਘ ਜੀ ਟੀਬੀ ਸਾਹਿਬ ਵਾਲੇ ਇਸ ਤੋਂ ਇਲਾਵਾ ਤਿੰਨ ਅਸੀਂ ਅਕੈਡਮਿਸ਼ਨਸ ਜਿਹੜੇ ਵਿਦਵਾਨ ਆ ਉਹ ਰੱਖਿਆ ਕਿ ਇਤਹਾਸਿਕ ਤੌਰ ਤੇ ਹੱਦਕੀ ਨਿਰਸੰਗਿਕਤਾ ਆ ਉਹ ਠੀਕ ਰਹੇ ਤਰੀਕਾ ਠੀਕ ਰਿਹਾ ਹੈ ਲਿਖ ਦਿੱ ਕਿ ਰਵੇ ਉਚਾਰਨ ਦੀ ਸ਼ਬਦ ਤਾਂ ਬਣੀ ਰਵੇ ਤਸਵੀਰ ਡਿਜ਼ਾਈਨ ਵੀਡੀਓ ਆਡੀਓ ਜੋ ਕੁਛ ਵੀ ਅਸੀਂ ਲੋਕਾਂ ਦੇ ਮੋਹਰੇ ਲੈ ਕੇ ਜਾਣਾ ਉਹ ਸਾਰਾ ਪਹਿਲਾਂ ਰਜਿਸਟਰ ਪਹਿਲਾਂ ਨੂੰ ਪ੍ਰੂਵ ਕਰੇਗਾ ਉਹਨਾਂ ਦੀ ਅਪਰੂਵਲ ਤੋਂ ਬਾਅਦ ਹੀ ਉਹ ਉੱਪਰ ਲਿਖ ਜਾਏਗਾ ਸੋ ਇਸ ਤਰ੍ਹਾਂ ਡਾਕਟਰ ਪਰਵੀਰ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਡਾਕਟਰ ਅਮਰਜੀਤ ਪੰਜਾਬ ਦੇ ਗੁਡਾਗਦੇਵ ਯੂਨੀਵਰਸਿਟੀ ਤੋਂ ਜੀ ਵੀ ਚਸ਼ਮੀਪੁਰ ਗੁਰਮਤ ਕਾਲਜ ਤੋਂ ਸਿਮਰਦੀਪ ਸਿੰਘ ਕੰਗ ਜਿਹੜੇ ਐਸਜੀਪੀਸੀ ਦੇ ਧਰਮ ਪ੍ਰਚਾਰ ਕਮੇਟੀ ਚੋਂ ਰਟਾਇਆ ਨ ਸਾਰੇ ਲੋਕਾਂ ਦਾ ਬੜਾ ਲੰਮਾ ਤਜਰਬਾ ਆ ਇਸ ਕਰਕੇ ਅਸੀਂ ਨ ਸਾਰਿਆਂ ਨੇ ਬੇਨਤੀ ਕੀਤੀ ਸੀ ਕਿ ਤੁਸੀਂ ਅਗਵਾਈ ਕਰੋ ਤਾਂ ਇਹਨਾਂ ਸਾਰਿਆਂ ਦੀ ਮਿਹਰਬਾਨੀ ਹੋਈ ਕਿਰਪਾ ਹੋਈ ਕਿ ਲੈ ਸਰਕਾਰ ਕੀਤਾ ਔਰ ਇਸੇ ਤਰ੍ਹਾਂ ਹੀ ਸ਼ਹਾਦਤੀ ਸਮਾਗਮ ਜਿਹੜਾ ਉਹ ਲਸਾਨੀ ਹੋਣਗੇ ਪੰਜਾਬ ਸਰਕਾਰ ਸਮੁੱਚੇ ਮੰਤਰੀ ਸਹਿਬਾਨ ਔਰ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਪਰਮਜੀਤ ਸਿੰਘ ਮਾਝੀ ਬਹੁਤ ਨੇੜੇ ਹੋ ਕੇ ਆਪ ਇਹਨਾਂ ਪ੍ਰਬੰਧਾਂ ਨੂੰ ਦੇਖ ਰਹੇ ਆ ਇਹ ਹੀ ਸੀ ਕਿ ਜਿਸ ਤਰ੍ਹਾਂ ਇਹ ਸ਼ਹਾਦਤ ਸ਼ੁਰੂ ਹੋਈ ਆ ਉਸੇ ਤਰ੍ਹਾਂ ਇਹ ਕਸ਼ਮੀਰੀ ਤਸ਼ਕਰ ਹੋਵੇ ਕਸ਼ਮੀਰ ਤੋਂ ਵੱਡੀ ਗੱਲ ਹੈ ਕਿ ਇਹਦੇ ਵਿੱਚ ਭਾਈ ਮਤੀਦਾਸੀ ਦਾ ਪਰਿਵਾਰ ਸ਼ਾਮਲ ਹੋਏਗਾ ਭਾਈ ਸਰਦੀਦਾਸੀ ਦਾ ਪਰਿਵਾਰ ਸ਼ਾਮਲ ਹੋਏਗਾ ਭਾਈ ਵਿਆਲਾ ਜੀ ਦਾ ਪਰਿਵਾਰ ਜਿਹੜਾ ਜੰਮੂ ਤੋਂ ਸ਼ਾਮਲ ਹੋਏਗਾ ਇਹ ਅਸੀਂ ਉਹਨਾਂ ਨੂੰ ਬੇਨਤੀਆਂ ਕੀਤੀ ਕਿ ਤੁਸੀਂ ਆਓ ਉਹਨਾਂ ਦੇ ਅਨਸੰਬੰਧ ਭਾਈ ਜਰਤਾ ਜੀ ਦਾ ਪਰਿਵਾਰ ਜਿਹੜਾ ਉਹ ਸ਼ਾਮਲ ਹੋ ਰਿਹਾ ਕਿ ਇਹ ਉਹਨਾਂ ਦੇ ਕਰਕੇ ਹੀ ਆ ਤੁਪਈ ਮਤੀਦਾ ਅਸੀਂ ਦਾ ਕੋਈ ਬਾਸ ਜਿੰਦਾ ਜਿਹੜੇ ਬਲਾਸ ਕੋ ਰਹੇ ਤੇ ਯੂਪ ਚ ਉਹ ਸਾਰੇ ਨਿੱਜੀ ਤੌਰ ਤੇ ਇਹਨਾਂ ਸਮਾਗਮਾਂ ਚ ਕੋਸ਼ਿਸ਼ ਕਰਾਂਗੇ ਕਿ ਅਸੀਂ ਉਹਨਾਂ ਨੂੰ ਇੱਕ ਵੱਖਰੇ ਵਹੀਕਲ ਚ ਬਿਠਾ ਕੇ ਨਗਰ ਕੀਰਤਨ ਵਿੱਚ ਲੈ ਕੇ ਆਏਗੇ ਆਪ ਸਭੀ ਉਸ ਅੰਸ ਨੂੰ ਉਸ ਵੰਸ਼ ਨੂੰ ਨੇੜੇ ਵੇਖ ਸਕੋ ਜਿਹੜੀ ਇਹ ਮਹਾਨ ਸ਼ਹਾਦਤੀ ਸਾਡੇ ਜਿਹੜੇ ਸੰਤ ਮਹਾਪੁਰਸ਼ ਹੋਇਆ ਹਨ ਅਤੇ ਵੈਗੁਰੂ ਕਾਲਪੁਰਖ ਦੇ ਰੂਪ ਚ ਆਏ ਆ ਸੋ ਇਹਦਾ ਦੇ ਨਾਲ ਨਾਲ 23 24 25 ਦੇ ਸਮਾਗਮਾਂ 'ਚ ਵੀ ਤੁਹਾਨੂੰ ਸਦਾ ਤੇ ਬਾਕੀ মিডিਆ ਦਾ ਧੰਨਵਾਦ ਆ ਤੁਸੀਂ ਹੋਰ ਵੀ ਇਸੇ ਤਰ੍ਹਾਂ ਇਸ ਦੇ ਉੱਤੇ ਸਾਡੀ ਕੋਈ ਸਿਆਸਤ ਨਹੀਂ ਹੈ ਕੋਈ ਟਕਰਾਅ ਨਹੀਂ ਹੈ ਕੋਈ ਸਾਡਾ ਦਿਖਾਵਾ ਨਹੀਂ ਹੈ ਅਸੀਂ ਸਮੁੱਚੇ ਤੌਰ ਤੇ ਮੁਖਮੰਦੀ ਸਾਹਿਬ ਵੱਲੋਂ ਇਹ ਕਲੀਅਰ ਆ ਕਿ ਦੇ ਲਈ ਪੰਜ ਦੇ ਪੰਜ ਜਿਹੜੇ ਅਦਾਲਤ ਤਖਤਾ ਦੇ ਜੱਜ ਸਾਹਿਬਾਨ ਉਹਨਾਂ ਨੂੰ ਵੀ ਸਦਾ ਸਤਿਕਾਰ ਦਿੱਤਾ ਜਾਏਗਾ ਐਸ்சிਪੀ ਜਿੰਦੇ ਪ੍ਰਧਾਨ ਸਾਹਿਬ ਸਭ ਕਮੇਟੀ ਨੂੰ ਔਰ ਭਾਰਤ ਦੇ ਅੰਦਰ ਜਿੰਨੀਆਂ ਵੀ ਜਿੰਮੀਆਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਚਾਹੇ ਜੰਮੂ ਕਸ਼ਮੀਰ ਦੀ ਆ ਹਰਿਆਣਾ ਦੀ ਆ ਦਿੱਲੀ ਦੀ ਆ ਜਾਂ ਮਹਾਰਾਸ਼ਟra ਦੀ ਜਿੱਥੇ ਵੀ ਕਿਤੇ ਅਸੀਂ ਲਿਸਟ ਮਗਾ ਰਹੇ ਆ ਜਿੱਥੇ ਵੀ ਕਿਤੇ ਸ਼੍ਰੋਮਣੀ ਕਮੇਟੀ ਬਣੀ ਆ ਉਹਨਾਂ ਸਾਰਿਆਂ ਨੂੰ ਅਸੀਂ ਸੱਦਾ ਪੱਤਰ ਦੇਵਾਂਗੇ ਸੰਤ ਮਹਾਂਪੁਰਖਾਂ ਨੂੰ ਵਰਲਡ ਵਾਈਡ ਸੱਦਾ ਪੱਤਰ ਦੇਵਾਂਗੇ ਜਿੰਨੇ ਵੀ ਪੰਜਾਬੀ ਪ੍ਰੋਮੀਨੈਂਟ ਨੇ ਕਿਉਂਕਿ ਤੇਗਵਾ ਦਸਾਂ ਜੀ ਨਿਸ਼ਾਨਾਤ ਆ ਇਹ ਅਬਵਧਾਂ ਦੇ ਰਿਲੀਜੀਅਨ ਆ ਇਟ ਇਜ਼ ਫਾਰ ਦੀ ਸੋਸਾਇਟੀ ਤੋਂ ਅਸੀਂ ਦੁਨੀਆ ਦੇ ਵਿੱਚ ਜਿੰਨੇ ਵੀ ਲੋਕ ਹੁਣ ਤੇਗਪਾਦਰ ਸਾਹਿਬ ਚ ਆਸਾ ਰੱਖਣ ਵਾਲੇ ਆ ਉਹਨਾਂ ਸਾਰਿਆਂ ਨੂੰ ਸਰਦਾਰ ਪਤਨ ਦੇਵਾਂਗੇ ਕਿ ਇਹ ਜੀ ਸਾਡੇ ਜਿੰਮੇ ਅਕਾਲ ਪੁਰਖ ਨੇ ਲਾਇਆ ਤੇ ਇਨੀ ਸੇਵਾ ਨਾਲ ਨਿਮਰਤਾ ਨਾਲ ਸ਼ਬਦਾਂ ਨਾਲ ਕਰੀਏ ਕਿ ਇਹ ਜਿਹੜੀ ਸ਼ਹਾਦਤ ਆ ਉਹਨਾਂ ਦੀ ਲਸਾਨੀ ਹੋਵੇ ਬਹੁਤ ਬਹੁਤ ਧੰਨਵਾਦੀ ਸ਼ੁਕਰੀਆ ਮਨਜੀਬ ਸਾਹਿਬ ਆਕਾ ਤੁਹਾਡਾ ਤੁਸੀਂ ਮਸ਼ੀਨ ਸਟਾਰਟ ਆ ਅੱਜ ਆ ਕੇ ਇਸ ਮੀਟਿੰਗ ਨੂੰ ਹੈਡ ਕੀਤਾ ਅਰਗਸ ਕੀਤਾ ਆਪਣੇ ਵਿਚਾਰਾਂ ਦੇ ਨਾਲ ਸਾਰਿਆਂ ਨੂੰ ਜਾਣ ਕਰਵਾਇਆ ਪਰਪਰਤ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ